ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਅਮਰਤ ਧਾਲੀਵਾਲ। ਦੋਸਤੋ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਪਰ ਬਹੁਤ ਸਾਰੇ ਸ਼ਰਾਬੀ ਇੰਨੀ ਕੁ ਜ਼ਿਆਦਾ ਸ਼ਰਾਬ ਪੀਂਦੇ ਨੇ ਕਿ ਉਹਨਾਂ ਦੇ ਪਰਿਵਾਰ ਵਾਲੇ ਉਸ ਤੋਂ ਬਹੁਤ ਜ਼ਿਆਦਾ ਤੰਗ ਆ ਜਾਂਦੇ ਹਨ। ਫਿਰ ਪਰਿਵਾਰ ਵਾਲੇ ਕੀ ਕਰਦੇ ਨੇ, ਉਸ ਵਿਅਕਤੀ ਦੀ ਸ਼ਰਾਬ ਛਡਾਉਣ ਲਈ ਕੁਝ ਅਜਿਹੇ ਹਕੀਮਾਂ ਦੇ, ਵੈਦਾਂ ਦੇ ਧੱਕੇ ਚੜ੍ਹ ਜਾਂਦੇ ਨੇ, ਜਿਹੜੇ ਕਹਿੰਦੇ ਨੇ ਸ਼ਰਾਬ ਛਡਾਉਣ ਲਈ ਉਹਦੀ ਖਾਣ ਵਾਲੀ ਕਿਸੇ ਚੀਜ਼ ਦੇ ਵਿੱਚ ਅਸੀਂ ਜੋ ਦਵਾਈ ਦੇਵਾਂਗੇ, ਤੁਸੀਂ ਉਹ ਪਾ ਕੇ ਦਿਓ ਤੇ ਸ਼ਰਾਬੀ ਸ਼ਰਾਬ ਛੱਡ ਜਾਏਗਾ। ਕੀ ਉਹ ਜਿਹੜੀ ਚੀਜ਼ ਪਾ ਕੇ ਦਿੰਦੇ ਨੇ, ਉਹਦੇ ਕਿੰਨੇ ਕੁ ਨੁਕਸਾਨ ਨੇ, ਕੀ ਉਹ ਪਾ ਕੇ ਦੇਣੀ ਚਾਹੀਦੀ ਹੈ ਕਿ ਨਹੀਂ ਸ਼ਰਾਬੀ ਨੂੰ? ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਆਯੁਰਵੈਦ ਦੇ ਮਸ਼ਹੂਰ ਡਾਕਟਰ, ਡਾਕਟਰ ਜਸਵਿੰਦਰ ਸਦਿਉੜਾ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸ ਪਲੇਟਫਾਰਮ ਰਾਹੀਂ ਤੁਸੀਂ ਲੋਕਾਂ ਨੂੰ ਬੜੀ ਵਡਮੁੱਲੀ ਜਾਣਕਾਰੀ ਦੇਣ ਦਾ ਜਿਹੜਾ ਬੀੜਾ ਚੁੱਕਿਆ ਹੈ ਤੇ ਇਹ ਬਹੁਤ ਇੱਕ ਅੱਛਾ ਉੱਦਮ ਹੈ ਤਾਂ ਕਿ ਲੋਕ ਜਾਗਰੂਕ ਹੋ ਸਕਣ ਇਹਨਾਂ ਸਾਰੀਆਂ ਜਿਹੜੀਆਂ ਜੋ ਗਤੀਵਿਧੀਆਂ ਆਯੁਰਵੇਦ ਦੇ ਨਾਮ ਤੇ ਹੋ ਰਹੀਆਂ ਨੇ। ਤੇ ਔਰ ਮੈਂ ਧੰਨਵਾਦ ਤੇ ਜੀ ਆਇਆਂ ਨੂੰ ਕਹਾਂਗਾ ਸਾਰੇ ਸਾਡੇ ਦਰਸ਼ਕਾਂ ਨੂੰ। ਠੀਕ ਹੈ ਜੀ। ਹਾਂਜੀ।
ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਅਸੀਂ ਦੇਖਿਆ ਖਾਸ ਕਰਕੇ ਬਹੁਤ ਸਾਰੇ ਵਿਅਕਤੀ ਜਿਹੜੇ ਸ਼ਰਾਬ ਪੀਂਦੇ ਨੇ, ਉਹ ਜਦੋਂ ਕਿਸੇ ਪਰਿਵਾਰ ਦੇ ਦੂਸਰੇ ਮੈਂਬਰਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਉਸ ਸ਼ਰਾਬੀ ਨੂੰ ਸ਼ਰਾਬ ਛਡਾਉਣ ਵਾਸਤੇ ਕੁਝ ਅਜਿਹੇ ਵੈਦਾਂ ਦੇ, ਹਕੀਮਾਂ ਦੇ ਧੱਕੇ ਚੜ੍ਹ ਜਾਂਦੇ ਨੇ, ਜਿਹੜੇ ਕਹਿੰਦੇ ਨੇ ਕਿ ਜਿਹੜੀ ਸਾਡੀ ਦਵਾਈ ਹੈ ਉਹਦੀ ਦਹੀਂ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਪਾ ਕੇ ਦੇ ਦਿਓ ਤੇ ਸ਼ਰਾਬੀ ਸ਼ਰਾਬ ਛੱਡ ਜਾਏਗਾ। ਡਾਕਟਰ ਸਾਹਿਬ, ਇਹ ਦਵਾਈ ਪਾ ਕੇ ਸ਼ਰਾਬੀ ਨੂੰ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ? ਇਸ ਦੇ ਕੀ ਨੁਕਸਾਨ ਨੇ?
ਧਾਲੀਵਾਲ ਸਾਹਿਬ, ਬੜਾ ਵਧੀਆ ਤੇ ਬੜਾ ਇੰਪੋਰਟੈਂਟ ਸਵਾਲ ਤੁਸੀਂ ਜਿਹੜਾ ਹੈ ਉਹ ਪੁੱਟ ਕੀਤਾ ਹੈ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਨੀਮ ਹਕੀਮ ਅਜਿਹੀ ਪ੍ਰੈਕਟਿਸ ਕਰਦੇ ਨੇ, ਉਹ ਗੈਰ ਸਮਾਜਿਕ ਹੈ ਤੇ ਖਤਰਨਾਕ ਹੈ। ਕੋਈ ਵੀ ਦੇਸੀ ਦਵਾਈ ਅਜਿਹੀ ਨਹੀਂ ਹਜੇ ਤੱਕ ਮਾਰਕੀਟ 'ਚ ਆਈ ਜਾਂ ਕੋਈ ਖੋਜ ਅਜਿਹੀ ਦਵਾਈ ਦੀ ਨਹੀਂ ਹੋਈ ਕਿ ਜਿਹਦੇ ਨਾਲ ਤੁਸੀਂ ਸ਼ਰਾਬੀ ਨੂੰ ਬਿਨਾਂ ਦੱਸੇ ਸ਼ਰਾਬ ਛੁਡਾਉਣ ਵਾਸਤੇ ਉਹਦੀ ਦਾਲ, ਸਬਜ਼ੀ ਜਾਂ ਦਹੀਂ 'ਚ ਪਾ ਕੇ ਤੁਸੀਂ ਉਹਨੂੰ ਦੇ ਦਿਓ ਤੇ ਉਹ ਸ਼ਰਾਬ ਛੱਡ ਜਾਏਗਾ। ਇਹੋ ਜਿਹਾ ਕੋਈ ਫਾਰਮੂਲਾ ਹਜੇ ਤੱਕ ਇਜਾਦ ਨਹੀਂ ਹੋਇਆ ਤੇ ਨਾ ਹੀ ਕਿਸੇ ਫਾਰਮੂਲੇ ਨੂੰ ਹਜੇ ਤੱਕ ਸਾਡੇ ਆਯੁਰਵੈਦਿਕ ਡਿਪਾਰਟਮੈਂਟ ਨੇ ਕੋਈ ਹਜੇ ਤੱਕ ਅਪਰੂਵਲ ਦਿੱਤੀ ਹੈ। ਠੀਕ ਹੈ ਜੀ। ਅੱਛਾ, ਦੂਜੀ ਗੱਲ ਇਹ ਹੈ ਵੀ ਜਿਹੜਾ ਤੁਸੀਂ ਦੇਖਿਆ ਵੀ ਉਹ ਬੜੀ ਖਤਰਨਾਕ ਹੈ, ਤੁਸੀਂ ਇਹ ਗੱਲ ਕਹੀ ਹੈ।
ਬਿਲਕੁਲ।
ਮੇਰੇ ਆਪਣੇ ਨਿੱਜੀ ਤਜਰਬੇ ਦੇ ਵਿੱਚ ਆਇਆ ਕਿ ਮੈਂ ਸਮਾਜ ਦੇ ਵਿੱਚ ਐਸਾ ਕੁਝ ਵੇਖਿਆ ਕਿ ਔਰਤਾਂ ਆਪਣੇ ਪਤੀ ਦੀ ਸ਼ਰਾਬ ਦੀ ਆਦਤ ਤੋਂ ਦੁਖੀ ਹੋ ਕੇ, ਤੰਗ ਹੋ ਕੇ ਇਹੋ ਜਿਹੇ ਤਥਾਕਥਿਤ ਵੈਦਾਂ, ਹਕੀਮਾਂ ਜਾਂ ਡਾਕਟਰਾਂ ਕੋਲ ਜਾਂਦੀਆਂ ਨੇ ਕਿ ਉਹ ਉਹਨਾਂ ਨੂੰ ਕੁਝ ਪੁੜੀਆਂ ਇੱਕ ਪਾਊਡਰ ਦੀਆਂ, ਚਿੱਟੇ ਰੰਗ ਦੇ ਪਾਊਡਰ ਦੀਆਂ ਦਿੰਦੇ ਆ। ਤੇ ਉਹ ਪਾਊਡਰ ਜਿਹੜਾ ਹੈ ਉਹ ਉਹਨਾਂ ਨੂੰ ਦਹੀਂ 'ਚ ਜਾਂ ਸਬਜ਼ੀ 'ਚ ਪਾ ਕੇ ਦੇ ਦਿੰਦੇ ਆ, ਪਰ ਉਹ ਗੰਭੀਰ ਰਿਜ਼ਲਟਸ ਜਿਹੜੇ ਨੇ, ਜ਼ਿਆਦਾਤਰ ਮਰੀਜ਼ਾਂ ਦੇ ਵਿੱਚ ਬਹੁਤ ਗੰਭੀਰ ਨਤੀਜੇ ਜਿਹੜੇ ਨੇ ਉਹ ਜਦੋਂ ਮਿਲਦੇ ਨੇ ਤਾਂ ਕਈਆਂ ਦੀ ਉਹਦੇ 'ਚ ਮੌਤ ਹੁੰਦੀ ਮੈਂ ਖੁਦ ਵੇਖੀ ਹੈ।
ਬਹੁਤ ਲੋਕ ਜਿਹੜੇ ਨੇ ਉਹ ਮੌਤ ਦੇ ਮੂੰਹ 'ਚ ਜਾ ਪਏ ਨੇ ਤੇ ਉਹ ਔਰਤਾਂ ਵਿਚਾਰੀਆਂ ਸ਼ਰਮ ਦੀਆਂ ਮਾਰੀਆਂ ਸਮਾਜ 'ਚ ਅੱਗੇ ਕਿਸੇ ਨੂੰ ਦੱਸ ਵੀ ਨਹੀਂ ਸਕਦੀਆਂ ਕਿ ਉਹਦਾ ਕਾਰਨ ਕੀ ਸੀ, ਜਾਂ ਕਈਆਂ ਨੂੰ ਇਹ ਪਤਾ ਵੀ ਨਹੀਂ ਲੱਗਦਾ।
ਜੀ ਜੀ
ਠੀਕ ਹੈ ਜੀ। ਉਹ ਦਵਾਈ ਅਸਲ 'ਚ ਕੋਈ ਦੇਸੀ ਦਵਾਈ ਨਹੀਂ ਹੈ। ਉਹਦਾ ਸੱਚ, ਇਹਦੇ ਪਿਛਲਾ ਲੁਕਿਆ ਸੱਚ ਇਹ ਹੈ ਕਿ ਉਸ ਦਵਾਈ ਨੂੰ ਦੇਸੀ ਕਹਿ ਕੇ ਜਿਹਨੂੰ ਵੇਚਿਆ ਜਾਂਦਾ ਹੈ, ਆਯੁਰਵੈਦਿਕ ਕਹਿ ਕੇ ਜਿਹਨੂੰ ਵੇਚਿਆ ਜਾਂਦਾ ਹੈ, ਉਹ ਦਵਾਈ ਇੱਕ ਡਾਇਸਲਫੀਰਾਮ ਦਾ ਇੱਕ ਸਾਲਟ ਹੈ।
ਜੀ।
ਅੰਗਰੇਜ਼ੀ ਦਵਾਈ ਹੈ ਡਾਇਸਲਫੀਰਾਮ ਹੈ, ਉਹ ਸ਼ਰਾਬ ਛੁਡਾਉਣ ਵਾਸਤੇ।
ਜੀ।
ਇਹ ਗੱਲ ਨਹੀਂ ਹੈ, ਉਹ ਕੰਮ ਕਰਦੀ ਹੈ, ਪਰ ਉਸ ਨੂੰ ਮੈਂ ਇਹ ਗੱਲ ਕਹੂੰਗਾ ਕਿ ਉਹਨੂੰ ਤੁਸੀਂ ਕਿਸੇ ਯੋਗ ਡਾਕਟਰ ਦੀ ਅਗਵਾਈ ਹੇਠ ਇਸਤੇਮਾਲ ਕਰ ਸਕਦੇ ਹੋ। ਉਹ ਵੀ ਉਹ ਉੱਥੇ ਕਾਰਗਰ ਹੈ ਅਗਰ ਮਰੀਜ਼ ਖੁਦ ਸ਼ਰਾਬ ਛੱਡਣਾ ਚਾਹੁੰਦਾ ਹੈ।
ਜੀ।
ਬਹੁਤੇ ਹਾਲਤਾਂ 'ਚ ਦੇਖਿਆ ਕਿ ਕੁਝ ਲੋਕ ਉਹ ਦਵਾਈ ਲੈਂਦੇ ਨੇ, ਤੰਗ ਵੀ ਹੁੰਦੇ ਨੇ, ਤੰਗ ਹੋ ਕੇ ਉਹ ਦਵਾਈ ਸ਼ਰਾਬ ਛੱਡ ਜਾਂਦੇ ਨੇ। ਸੁਸਾਇਟੀ ਦਾ ਅਸਰ ਜਾਂ ਆਦਤਨ ਉਹ ਫਿਰ ਸ਼ਰਾਬ ਪੀਣ ਲੱਗ ਜਾਂਦੇ ਨੇ। ਫਿਰ ਉਹਨਾਂ ਨੂੰ ਵਧੇਰੇ ਡੋਜ਼ ਦਿੱਤੀ ਜਾਂਦੀ ਹੈ ਤੇ ਉਹ ਉਹਨਾਂ ਦੇ ਸਰੀਰ ਤੇ ਨੁਕਸਾਨ ਪਹੁੰਚਦਾ ਹੈ ਔਰ ਬਹੁਤ ਸਾਰੇ ਲੋਕਾਂ ਦੀ ਨਿਗਾਹ ਚਲੀ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੂੰ ਕੰਪਕਪੀ, ਘਬਰਾਹਟ ਤੇ ਔਰ ਉਸ ਤੋਂ ਬਾਅਦ ਛਾਤੀ 'ਚ ਦਰਦ, ਛਾਤੀ 'ਚ ਫੜਫੜਾਉਣਾ ਛਾਤੀ ਦਾ, ਤੇ ਬਲੱਡ ਪ੍ਰੈਸ਼ਰ ਡਾਊਨ ਹੋ ਜਾਣਾ ਤੇ ਅੱਖਾਂ ਲਾਲ ਹੋ ਜਾਣੀਆਂ, ਬੜੀ ਜ਼ਬਰਦਸਤ ਬੇਚੈਨੀ ਜਿਹੜੀ ਹੈ ਉਹ ਮਰੀਜ਼ ਨੂੰ ਲੱਗ ਜਾਣੀ ਤੇ ਇਹੋ ਜਿਹੇ ਗੰਭੀਰ ਸਾਈਡ ਇਫੈਕਟ ਉਹ ਮਰੀਜ਼ ਭੁਗਤਦਾ ਹੈ।
ਜੀ।
ਤੇ ਕਈ ਵਾਰ ਉਹ ਜਦੋਂ ਜ਼ਿਆਦਾ ਸਾਈਡ ਇਫੈਕਟ ਹੋ ਜਾਂਦੇ ਨੇ ਤਾਂ ਉਹਦੀ ਮੌਤ ਵੀ ਹੋ ਜਾਂਦੀ ਹੈ। ਮੈਂ ਇੱਕ ਗੱਲ ਦਾ ਜ਼ਿਕਰ ਕਰੂੰਗਾ ਜਿੱਥੋਂ ਮੈਨੂੰ ਇਸ ਗੱਲ ਦੇ ਰਾਜ ਦਾ ਪਤਾ ਲੱਗਿਆ। ਕੋਈ ਕੁਆਲੀਫਾਈਡ ਡਾਕਟਰ ਨੇ ਇਸ ਸਿਸਟਮ ਨੂੰ ਕੁਝ ਗਲਤ ਤਰੀਕੇ ਨਾਲ ਲੋਕਾਂ ਨੂੰ ਦੇਣਾ ਸ਼ੁਰੂ ਕਰਤਾ। ਗੱਲ ਇਹ ਮੋਗੇ ਦੀ ਹੈ।
ਜੀ।
ਮੋਗੇ ਕੋਈ MBBS doctor ਸੀ, ਉਸਨੇ ਕਿਰਾਏ ਤੇ ਇੱਕ ਮਕਾਨ ਲਿਆ। ਉੱਥੇ ਉਹ ਇਸ ਦਵਾਈ ਨੂੰ ਲੁਕਵੇਂ ਰੂਪ ਦੇ ਵਿੱਚ ਇਹਨਾਂ ਗੋਲੀਆਂ ਨੂੰ ਪੀਂਦਾ ਸੀ।
ਜੀ।
ਤੇ ਉਹ ਪੀਂਦਾ ਸੀ, ਮੈਨੂੰ ਉਸ ਦਾ ਡਾਕਟਰ ਦਾ ਨਾਮ ਨਹੀਂ ਪਤਾ, ਪਰ ਜਿਸਨੇ ਇਸ ਨੂੰ ਫੈਲਾਇਆ ਮੈਂ ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇਵਾਂਗਾ।
ਜੀ।
ਤੇ ਅੱਛਾ, ਉਹ ਜਿਸ ਮਕਾਨ ਦੇ ਵਿੱਚ ਜੋ ਦੋ ਤਿੰਨ ਕਮਰੇ ਉਹਨੇ ਉਸ 'ਚ ਲਏ ਲੁਕਵੇਂ ਰੂਪ 'ਚ, ਜਿੱਥੇ ਉਹਨੂੰ ਪੀਸ ਕੇ ਉਹਦੀਆਂ ਪੁੜੀਆਂ ਬਣਾ ਕੇ ਉਸਨੇ ਇੱਕ ਨੈਟਵਰਕ ਬਣਾਇਆ ਕਿ ਉਹ ਟੂਰ ਕਰਦੇ ਸੀਗੇ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਤੇ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦਿੰਦੇ ਸੀ ਤੇ ਸ਼ਰਾਬ ਛੁਡਾਉਣ ਦੀ ਦਵਾਈ, ਸ਼ਰਤੀਆ ਦਵਾਈ, ਇਹ ਉਹ। ਤਾਂ ਚਲੋ ਉਹਦਾ ਆਪਣਾ ਫਾਰਮੂਲਾ ਸੀ, ਲੇਕਿਨ ਉਹਨੇ ਥੋੜਾ ਗਲਤ ਤਰੀਕਾ ਅਪਣਾਇਆ ਕਿ ਉਹਦਾ ਨਹੀਂ ਸੀ ਉਹਨੂੰ ਗੋਲੀ ਨੂੰ ਪੀਸ ਕੇ ਦੇਣਾ ਚਾਹੀਦਾ। ਪਰ ਇੱਥੇ ਹੋਇਆ ਕੀ ਕਿ ਜਿਸ ਮਕਾਨ ਨੂੰ ਉਸ ਡਾਕਟਰ ਨੇ ਕਿਰਾਏ ਤੇ ਲੈ ਕੇ ਇਹ ਧੰਦਾ ਸ਼ੁਰੂ ਕੀਤਾ, ਉਹ ਇੱਕ ਲਲਾਰੀ ਦਾ ਘਰ ਸੀ।
ਜੀ। ਜੀ।
ਉਹ ਲਲਾਰੀ ਸੀਗਾ ਅਜੀਤ ਸਿੰਘ।
ਜੀ।
ਉਸਨੇ ਉਹ ਫਾਰਮੂਲਾ ਉਹਦੇ ਪੱਤਿਆਂ ਤੋਂ ਲੈ ਲਿਆ ਤੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਉਹਦਾ ਪੈਰਲਲ ਕੰਮ ਸ਼ੁਰੂ ਕਰਤਾ, ਉਹਨੇ ਵੀ ਟੂਰ ਸਟਾਰਟ ਕਰਤੀ।
ਜੀ।
ਤਾਂ ਬਹੁਤ ਸਾਰੇ ਲੋਕ ਮੈਂ ਮਰਦੇ ਵੇਖੇ ਆ।
ਜੀ।
ਤੇ ਉਸਨੇ ਸਭ ਤੋਂ ਪਹਿਲਾਂ ਅਖਬਾਰਾਂ 'ਚ, ਬਹੁਤ ਪੁਰਾਣੀ ਗੱਲ ਹੈ, ਬਹੁਤ ਸਾਲ ਹੋ ਗਏ ਹੋਣਗੇ, ਮੇਰੇ ਖਿਆਲ ਹੈ ਸ਼ਾਇਦ ਕੋਈ 20-25 ਸਾਲ ਪੁਰਾਣੀ ਗੱਲ ਹੈ।
ਜੀ।
ਤਾਂ ਉਸ ਬੰਦੇ ਨੇ ਉਹ ਤੋਂ ਬੜਾ ਅਥਾਹ ਪੈਸਾ ਕਮਾਇਆ, ਪਰ ਉਹ ਲੋਕਾਂ ਦੀਆਂ ਲਾਸ਼ਾਂ ਤੇ ਆਪਣੇ ਮਹਿਲ ਉਸਾਰ ਗਏ।
ਜੀ।
ਪਰ ਇਹ ਬਹੁਤ ਗਲਤ ਤਰੀਕਾ ਸੀ ਸ਼ਰਾਬ ਛੁਡਾਉਣ ਦਾ। ਦਵਾਈ ਉਹ ਸ਼ਰਾਬ ਛੁਡਾਉਣ ਵਾਸਤੇ ਸਹੀ ਹੈ, ਪਰ ਇੱਕ ਕੁਆਲੀਫਾਈਡ ਡਾਕਟਰ ਦੀ ਨਿਗਰਾਨੀ ਹੇਠ ਉਸ ਨੂੰ ਦਿੱਤੀ ਜਾਣੀ ਚਾਹੀਦੀ ਹੈ ਤੇ ਮਰੀਜ਼ ਦਾ ਬਲੱਡ ਪ੍ਰੈਸ਼ਰ ਲਗਾਤਾਰ ਮੋਨੀਟਰ ਕੀਤਾ ਜਾਣਾ ਚਾਹੀਦਾ। ਉਸ ਨੂੰ, ਮਰੀਜ਼ ਨੂੰ ਆਪਣੇ ਹਸਪੀਟਲ 'ਚ ਡਾਕਟਰ ਜਿਹੜਾ ਹੈ ਉਹ ਦਾਖਲ ਕਰਕੇ 2 ਦਿਨ ਉਹਦੀ ਮੋਨੀਟਰਿੰਗ ਕਰੇਗਾ, ਉਸ ਤੋਂ ਬਾਅਦ ਉਹਨੂੰ ਘਰ ਜਾ ਕੇ ਦਵਾਈ ਲੈਣ ਲਈ ਕਹੇਗਾ। ਪਰ ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਜਦੋਂ ਕਿਸੇ ਨੂੰ ਬਿਨਾਂ ਦੱਸੇ ਦਵਾਈ ਦਿੱਤੀ ਜਾ ਰਹੀ ਹੈ, ਉਸ ਦਵਾਈ ਦੀ ਇੱਕ ਕੰਡੀਸ਼ਨ ਹੈ ਕਿ ਉਸ ਦਵਾਈ ਨੂੰ ਸ਼ੁਰੂ ਕਰਨ ਤੋਂ ਪਹਿਲਾਂ 12 ਘੰਟੇ ਪਹਿਲਾਂ ਉਸ ਮਰੀਜ਼ ਨੇ ਸ਼ਰਾਬ ਦਾ ਸੇਵਨ ਨਹੀਂ ਕੀਤਾ ਹੋਣਾ ਚਾਹੀਦਾ। ਤੇ ਔਰ ਜਦੋਂ ਉਹ ਦਵਾਈ ਬੰਦ ਹੋ ਗਈ, ਉਸ ਤੋਂ ਬਾਅਦ ਜੇ ਉਸਨੇ ਸ਼ਰਾਬ ਪੀਣੀ ਵੀ ਹੈ ਮੰਨ ਲਓ, ਤਾਂ 14 ਦਿਨ ਤੱਕ ਉਹ ਸ਼ਰਾਬ ਨਹੀਂ ਪੀ ਸਕਦਾ। ਅਗਰ 14-15 ਦਿਨ ਦੇ ਅੰਦਰ ਉਹ ਸ਼ਰਾਬ ਦਾ ਸੇਵਨ ਕਰਦਾ ਹੈ, ਤਾਂ ਫਿਰ ਵੀ ਉਹਦੇ ਗੰਭੀਰ ਨਤੀਜੇ ਉਹਨੂੰ ਭੁਗਤਣੇ ਪੈਣਗੇ। ਔਰ ਮੈਡੀਕਲੀ ਇਹ ਗੱਲ ਜਿਹੜੀ ਹੈ ਉਹ ਮੈਂ ਦੱਸ ਦੇਣਾ ਚਾਹੁੰਦਾ ਕਿ ਉਹ ਦਵਾਈ ਲੈਣ ਵਾਲੇ ਵਿਅਕਤੀ ਨੂੰ ਹੈਂਡ ਸੈਨੀਟਾਈਜ਼ਰ ਦੇ ਵਿੱਚ ਵੀ ਅਲਕੋਹਲ ਨਹੀਂ ਹੋਣੀ ਚਾਹੀਦੀ, ਉਹਦੇ ਮਾਊਥ ਵਾਸ਼ ਦੇ ਵਿੱਚ ਵੀ ਅਲਕੋਹਲ ਨਹੀਂ ਹੋਣੀ ਚਾਹੀਦੀ। ਅਗਰ ਹੱਥ ਵੀ ਉਹਦੇ ਅਲਕੋਹਲ ਦੇ ਨਾਲ ਸੰਪਰਕ ਚ ਆਉਂਦੇ ਨੇ ਤਾਂ ਵੀ ਗੰਭੀਰ ਸਾਈਡ ਇਫੈਕਟ ਨੇ। ਉੱਥੇ ਦੱਸਿਆ ਗਿਆ ਕਿ ਸਾਈਡ ਇਫੈਕਟਸ, ਹਾਂ, ਉਹਦੇ ਚ ਕੀ ਹੈ ਕਿ ਸਕਿਨ ਅਲਰਜੀ ਵੀ ਹੁੰਦੀ ਆ।
ਡਾਕਟਰ ਸਾਹਿਬ, ਫਿਰ ਕੀ ਸਾਈਡ ਇਫੈਕਟ ਆਉਂਦੇ ਨੇ ਜੀ ਅਲਕੋਹਲ ਯੂਜ਼?
ਮੈਂ ਪਹਿਲਾਂ ਡਿਸਕਲੋਜ਼ ਕਰ ਚੁੱਕਿਆ ਕਿ ਜੋ ਸਾਈਡ ਇਫੈਕਟ ਸਾਹਮਣੇ ਆਉਂਦੇ ਨੇ, ਘਬਰਾਹਟ ਹੈ, ਅੱਛਾ, ਉਸ ਤੋਂ ਬਾਅਦ ਕਾਰਡੀਅਕ ਫੇਲਰ ਦੇ ਚਾਂਸਸ ਹੁੰਦੇ ਨੇ। ਕਾਜ਼ ਆਫ ਡੈਥ ਜਿਹੜਾ ਹੈ ਇਹੋ ਜਿਹੇ ਮਰੀਜ਼ਾਂ 'ਚ ਕਾਰਡੀਅਕ ਫੇਲਰ ਦਾ ਹੁੰਦਾ। ਜਿਹੜੇ ਮਤਲਬ ਸ਼ਰਾਬ ਉਹਨਾਂ ਨੂੰ ਦੇ ਦਿੱਤੀ ਗਈ ਦਵਾਈ, ਉਹ ਬਿਨਾਂ ਦੱਸੇ ਉਹ ਦਵਾਈ ਖਾ ਲਈ, ਲੇਕਿਨ ਉਸਨੇ ਆਪਣੀ ਰੂਟੀਨ ਮੁਤਾਬਕ ਉਹਨੇ ਜਿਹੜਾ ਹੈ ਉਹ ਸ਼ਰਾਬ ਪੀ ਲਈ। ਸ਼ਰਾਬ ਪੀਣ ਤੋਂ ਬਾਅਦ ਉਹ ਤੰਗ ਵੀ ਹੁੰਦਾ। ਕੁਝ ਧੱਕੜ ਹੁੰਦੇ ਨੇ ਲੋਕ, ਝੱਲ ਜਾਂਦੇ ਨੇ, ਡਰਦੇ ਮਾਰੇ ਸ਼ਰਾਬ ਮਤਲਬ ਜਿਹੜੀ ਹੈ ਉਹ ਨਹੀਂ ਪੀਂਦੇ ਵੀ ਮੈਨੂੰ ਤੰਗ ਕਰਨ ਲੱਗ ਗਈ। ਉਹ ਤਾਂ ਤਰੀਕਾ ਕੁਝ ਹੱਦ ਤੱਕ ਮਤਲਬ ਕਦੇ ਕਦੇ ਚੱਲ ਜਾਂਦਾ ਹੈ, ਪਰ ਇਹ ਹੈ ਕੁੱਲ ਮਿਲਾ ਕੇ ਬਹੁਤ ਗਲਤ ਔਰ ਬੜਾ ਖਤਰਨਾਕ ਤਰੀਕਾ ਹੈ। ਦਵਾਈ ਉਹ ਸ਼ਰਾਬ ਛੁਡਾਉਣ ਵਾਸਤੇ ਹੀ ਹੈ, ਪਰ ਅਗਰ ਖੁਦ ਛੱਡਣਾ ਚਾਹੇ।
ਜੀ, ਮਤਲਬ ਧੋਖੇ ਨਾਲ ਸ਼ਰਾਬੀ ਨੂੰ ਨਹੀਂ ਦੇਣੀ ਚਾਹੀਦੀ।
ਬਿਲਕੁਲ ਗਲਤ ਹੈ ਔਰ ਮੈਂ ਸਮਝਦਾ ਕਿ ਬਹੁਤ ਖਤਰਨਾਕ, ਬਹੁਤ ਖਤਰਨਾਕ ਹੈ।
ਜੀ। ਡਾਕਟਰ ਸਾਹਿਬ, ਇੱਕ ਇਹ ਵੀ ਦੱਸੋ ਕਿ ਜਿਹੜੀ ਇਹ ਦਵਾਈ ਹੈ, ਇਸ ਦਵਾਈ ਨਾਲ ਜਿਹੜੇ ਦੂਸਰੇ ਨਸ਼ੇ ਨੇ, ਜਿਵੇਂ ਭੁੱਕੀ ਹੈ, ਅਫੀਮ ਹੈ ਜਾਂ ਕੋਈ ਹੋਰ ਨਸ਼ੇ ਨੇ, ਉਹ ਵੀ ਛੱਡ ਸਕਦਾ ਸ਼ਰਾਬੀ?
ਨਹੀਂ, ਉਹ ਇਹਨਾਂ ਦੇ ਅਲੱਗ-ਅਲੱਗ ਫੰਡੇ ਨੇ, ਕੁਝ ਅਲੱਗ-ਅਲੱਗ ਤਰੀਕੇ ਨੇ। ਉਹ ਆਮ ਤੌਰ ਤੇ ਦੇਖੋ, ਮੈਂ ਸਾਰਿਆਂ ਬਾਰੇ ਨਹੀਂ ਕਹੂੰਗਾ, ਬਹੁਤ ਸਾਰੇ ਅੱਛੀ ਪ੍ਰੈਕਟਿਸ ਕਰਦੇ ਨੇ, ਆਯੁਰਵੇਦਿਸਟ ਬਹੁਤ ਵਧੀਆ ਪ੍ਰੈਕਟਿਸ ਕਾਫੀ ਲੋਕ ਕਰਦੇ ਨੇ, ਲੇਕਿਨ ਕੁਝ ਬਹੁਤ ਗਿਣਤੀ ਅਜਿਹੇ ਵੀ ਨੇ ਜਿਹੜੇ ਲੁਕਵੇਂ ਰੂਪ 'ਚ ਨਸ਼ਾ ਛਡਾਉਣ ਲਈ ਨਸ਼ੇ ਦਾ ਹੀ ਕੋਈ ਬਦਲਵੇਂ ਨਸ਼ੇ ਦਾ ਹੀ ਜਿਹੜਾ ਹੈ ਉਹ ਪ੍ਰਯੋਗ ਕਰਦੇ ਆ। ਤੋ ਮੈਂ ਤਾਂ ਇਹ ਚਾਹੂੰਗਾ ਵੀ ਦੱਸਣਾ ਦਰਸ਼ਕਾਂ ਨੂੰ ਸਾਡਿਆਂ ਨੂੰ ਵੀ ਜੇ ਨਸ਼ਾ ਛੱਡਣਾ ਹੈ, ਇੱਕ ਤਾਂ ਨਸ਼ਾ ਛੱਡਣ ਵਾਲੇ ਦੀ ਆਪਣੀ ਇੱਛਾ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇੱਕ ਇਹ ਹੈ ਕਿ ਨਸ਼ਾ ਕਿਸੇ ਨਸ਼ਾ ਛਡਾਊ ਕੇਂਦਰ 'ਚ ਮਾਨਤਾ ਪ੍ਰਾਪਤ ਨਸ਼ਾ ਛਡਾਊ ਕੇਂਦਰ ਹੋਵੇ ਤੇ ਜਾਂ ਫਿਰ ਉਹ ਨਸ਼ੇ ਛਡਾਉਣ ਦਾ ਇੱਕ ਅਧਿਕਾਰਿਕ ਡਾਕਟਰ ਹੋਵੇ, ਉਹਦੀ ਨਿਗਰਾਨੀ ਹੇਠ ਹੀ ਕੋਈ ਅਜਿਹੀਆਂ ਦਵਾਈਆਂ ਦਾ ਸੇਵਨ ਕੀਤਾ ਜਾਣਾ ਚਾਹੀਦਾ। ਤੇ ਜਿਹੜੇ ਆ ਤੀਰ ਤੁੱਕੇ ਨੇ, ਮੈਂ ਸਮਝਦਾ ਕਿ ਪੂਰੀ ਤਰ੍ਹਾਂ ਖਤਰਨਾਕ ਨੇ। ਤੇ ਉਹ ਹੁੰਦਾ ਕੀ ਹੈ ਕਿ ਉਹ ਨਸ਼ਾ ਛੱਡ ਕੇ ਉਹ ਦਵਾਈ ਤੇ ਲੱਗ ਜਾਂਦਾ। ਹੁਣ ਬਹੁਤ ਤਾਂ ਆਮ ਤੌਰ ਤੇ ਦੇਖਿਆ ਗਿਆ ਹੈ ਵੀ ਉਹ ਲੋਕ ਕੁਝ ਤਾਂ ਅੰਗਰੇਜ਼ੀ ਦਵਾਈਆਂ ਹੀ ਨਸ਼ੇ ਵਾਲੀਆਂ ਜਿਹੜੀਆਂ ਨੇ, ਉਹ ਪੀਹ ਕੇ ਦਿੰਦੇ ਨੇ। ਉਹਨੂੰ ਦੇਸੀ ਦਵਾਈਆਂ ਦੀਆਂ ਪੁੜੀਆਂ 'ਚ ਕਹਿ ਕੇ ਉਹ ਵੇਚ ਦਿੰਦੇ ਨੇ ਵੀ ਇਹ ਦੇਸੀ ਦਵਾਈ ਹੈ, ਤੇ ਉਹਦੇ ਮੁਤਾਬਕ ਫਿਰ ਉਹ ਤੇ ਲੱਗ ਜਾਂਦੇ ਨੇ। ਔਰ ਉਹ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਕ ਗੋਲੀ ਬਣੀ ਹੈ, ਉਹਦੀ ਇੱਕ ਸਟਰੈਂਥ ਹੈ। ਤੁਸੀਂ ਵੇਖਿਆ ਹੋਵੇਗਾ ਕਿ ਜਿਹੜੀ ਦਵਾਈ ਕੈਪਸੂਲ 'ਚ ਹੈ, ਉਹ ਕਦੇ ਟੈਬਲੇਟ 'ਚ ਨਹੀਂ ਆਏਗੀ। ਜਿਹੜੀ ਸ਼ੂਗਰ ਕੋਟਡ ਟੈਬਲੇਟ ਹੈ, ਉਹ ਕਦੇ ਅਨਕੋਟਡ ਟੈਬਲੇਟ ਨਹੀਂ ਆਏਗੀ। ਤੋ ਜਦੋਂ ਕਿਸੇ ਵੀ ਅੰਗਰੇਜ਼ੀ ਸਾਲਟ ਨੂੰ, ਉਸ ਰਸਾਇਣ ਨੂੰ ਡਿਜ਼ਾਈਨ ਕੀਤਾ ਜਾਂਦਾ ਹੈ, ਉਸ ਨੂੰ ਇਜਾਦ ਕੀਤਾ ਜਾਂਦਾ ਹੈ, ਤਾਂ ਉਹ ਦੇਖਿਆ ਜਾਂਦਾ ਹੈ ਕਿ ਉਹਨੇ ਕਿੱਥੇ ਘੁਲਣਾ ਹੈ, ਮਿਹਦੇ 'ਚ ਖੁਰਨਾ, ਕਿੱਥੇ ਜਾ ਕੇ ਉਸਨੇ ਸਾਡੇ ਸਰੀਰ ਦੇ ਵਿੱਚ ਜਾ ਕੇ ਹੌਲੀ ਹੌਲੀ ਰਿਲੀਜ਼ ਹੋਣਾ। ਤਾਂ ਹੁਣ ਉਹ ਲੋਕ ਪੀਸ ਕੇ ਦਿੰਦੇ ਨੇ। ਪੀਸ ਕੇ ਦਿੰਦੇ ਨੇ ਤਾਂ ਉਹ ਮੈਂ ਸਮਝਦਾ ਵੀ ਉਹ ਇੱਕ ਤਰ੍ਹਾਂ ਦਾ ਬੰਬ ਹੀ ਆ। ਇੱਕ ਤਰ੍ਹਾਂ ਦਾ, ਜਦੋਂ ਜਿੱਥੇ ਉਹਨੇ ਖੁੱਲਣਾ ਉੱਥੇ ਨਹੀਂ ਖੁੱਲਿਆ, ਸਟੋਮਕ 'ਚ ਖੁੱਲ ਗਿਆ ਉਹ ਜਾ ਕੇ ਸਿੱਧਾ, ਤਾਂ ਉਹ ਨੁਕਸਾਨ ਕਰੇਗਾ ਹੀ ਕਰੇਗਾ, ਨਿਰਸੰਦੇਹ ਨੁਕਸਾਨ ਕਰੇਗਾ। ਤੇ ਉਹੋ ਜਿਹੀਆਂ ਦਵਾਈਆਂ ਤੋਂ ਮੈਂ ਤਾਂ ਸਪੈਸ਼ਲ ਸੁਚੇਤ ਕਰੂੰਗਾ ਸਾਡੇ ਦਰਸ਼ਕਾਂ ਨੂੰ ਕਿ ਬਿਲਕੁਲ ਬਚਣਾ ਚਾਹੀਦਾ ਤੇ ਇਹੋ ਜਿਹੀਆਂ ਦਵਾਈਆਂ ਦਾ ਇਸਤੇਮਾਲ ਆਪਣੇ ਲਈ ਤੇ ਆਪਣੇ ਪਿਆਰਿਆਂ ਲਈ ਕਦੀ ਵੀ ਨਹੀਂ ਕਰਨਾ ਚਾਹੀਦਾ। ਮੈਨੂੰ ਯਾਦ ਹੈ ਇੱਕ ਵਾਰ ਸ਼ਰਾਬ ਤੋਂ ਇਲਾਵਾ, ਪਹਿਲਾਂ ਹੁੰਦਾ ਸੀ ਕਿ ਸ਼ਰਾਬ ਛੁਡਾਉਣ ਦੀ ਦਵਾਈ ਬਾਅਦ ਚ ਆਈ ਹੈ, ਅਫੀਮ ਭੁੱਕੀ ਛੁਡਾਉਣ ਦਾ ਫਾਰਮੂਲਾ ਸੀ। ਉਹ ਇੱਕ ਲੁਧਿਆਣੇ ਕੋਈ ਡਾਕਟਰ ਆਉਂਦਾ ਸੀ, ਟੂਰਿਸਟ ਡਾਕਟਰ ਸੀ। ਮੈਂ ਉਹਦੇ ਫਾਰਮੂਲੇ ਨੂੰ ਜਦੋਂ ਦੇਖਿਆ ਤਾਂ ਉਹਦੇ 'ਚ ਕੀ ਸੀ, ਇੱਕ ਡੋਵਰਸ ਪਾਊਡਰ ਆਉਂਦਾ ਹੁੰਦਾ ਸੀ। ਉਹ ਓਪੀਐਮ ਗਰੁੱਪ ਦੀ ਇੱਕ ਟੈਬਲੇਟ ਹੁੰਦੀ ਸੀ ਤੇ ਉਹ ਗੋਲੀਆਂ ਪੀਹ ਕੇ ਲਵਨ ਭਾਸਕਰ ਚੂਰਨ ਦੇ ਵਿੱਚ ਉਹ ਮਰੀਜ਼ਾਂ ਨੂੰ ਦੇਈ ਜਾਂਦਾ ਸੀ, ਉਹ ਮਰੀਜ਼ ਉੱਤੇ ਲੱਗ ਜਾਂਦੇ ਸੀ। ਭੁੱਕੀ ਛੱਡਤੀ, ਅਫੀਮ ਦੀਆਂ ਗੋਲੀਆਂ ਤੇ ਲੱਗ ਗਿਆ। ਤੋਂ ਇਸ ਤਰ੍ਹਾਂ ਦਾ ਜਿਹੜਾ ਇਹੋ ਜਿਹੀ ਜਿਹੜੀ ਪ੍ਰੈਕਟਿਸ ਕਰਦੇ ਨੇ, ਇਹ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਤੇ ਗੈਰ ਸਮਾਜਿਕ ਵੀ ਹੈ ਤੇ ਘਾਤਕ ਵੀ ਹੈ।
ਜੀ। ਡਾਕਟਰ ਸਾਹਿਬ, ਫਿਰ ਜਦੋਂ ਮੰਨ ਲਓ ਕੋਈ ਮਰੀਜ਼ ਕਹਿ ਲਓ ਜਾਂ ਸ਼ਰਾਬੀ ਕਹਿ ਲਓ, ਜਿਸ ਤੇ ਇਸ ਤਰ੍ਹਾਂ ਦਵਾਈ ਦੇ ਜਿਹੜਾ ਪ੍ਰਯੋਗ ਕਰਦਾ ਹੈ, ਉਸ ਪ੍ਰਯੋਗ ਦੇ ਦੌਰਾਨ ਉਹਦਾ ਕਿਸ ਤਰ੍ਹਾਂ ਦਾ ਖਾਣ ਪੀਣ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਦਾ ਲਾਈਫ ਸਟਾਈਲ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੀ ਇਹ ਦਵਾਈ ਦੇ ਦਿੱਤੀ ਗਈ ਹੈ ਪਰਿਵਾਰ ਵੱਲੋਂ ਕਹਿ ਲਓ ਜਾਂ ਉਹਨੇ ਖੁਦ ਲੈ ਲਈ ਹੈਗੀ, ਵੀ ਉਹਦਾ ਜ਼ਿਆਦਾ ਸਰੀਰ ਦੇ ਉੱਤੇ ਨੁਕਸਾਨ ਨਾ ਹੋਣ?
ਦੇਖੋ, ਜਿਹੜੀ ਤਾਂ ਗੱਲ ਹੈਗੀ ਹੈ ਕਿ ਉਸ ਨੂੰ ਬਿਨਾਂ ਦੱਸੇ ਦਿੱਤੀ ਗਈ ਆ, ਉੱਥੇ ਜਿਹੜੇ ਵੀ ਸਿੰਪਟਮਸ ਪ੍ਰੋਡਿਊਸ ਹੁੰਦੇ ਆ, ਉਹ ਸਿੰਪਟਮਸ ਨੂੰ ਠੀਕ ਕਰਨ ਵਾਸਤੇ ਉਹਨੂੰ ਕਿਸੇ ਚੰਗੇ ਡਾਕਟਰ ਦੀ ਰਾਏ ਲੈਣੀ ਚਾਹੀਦੀ ਹੈ, ਤਾਂ ਕਿ ਉਹ ਵਿਟਾਮਿਨ ਥੈਰੇਪੀ ਜਾਂ ਹੋਰ ਦੂਸਰੀਆਂ ਐਂਟੀਡੋਟਸ ਦੇ ਨਾਲ ਉਸ ਨੂੰ ਜਿਹੜਾ ਉਹ ਠੀਕ ਕਰ ਸਕੇ, ਨਾਰਮਲ ਕਰ ਸਕੇ। ਤੇ ਦੂਜਾ, ਜੇ ਉਹ ਦਵਾਈ ਆਪਣੀ ਮਰਜ਼ੀ ਨਾਲ ਕਿਸੇ ਯੋਗ ਡਾਕਟਰ ਦੀ ਅਗਵਾਈ 'ਚ ਲੈ ਰਿਹਾ ਹੈ, ਤਾਂ ਉਸ ਨੂੰ ਆਪਣੀ ਖੁਰਾਕ ਨੂੰ ਹੈਲਦੀ ਰੱਖਣਾ ਚਾਹੀਦਾ ਤੇ ਔਰ ਉਸ ਨੂੰ ਲਗਾਤਾਰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਮੰਨ ਲਓ ਇੱਕ ਡਾਂਸ ਹੈ ਜਾਂ ਫਿਜ਼ੀਕਲ ਐਕਟੀਵਿਟੀ ਹੈ, ਉਹਦੇ 'ਚ ਵੀ ਸਾਡੀ ਬਾਡੀ 'ਚ ਕੁਝ ਐਸੇ ਰਸਾਇਣ ਨੇ, ਨਿਊਰੋਟ੍ਰਾਂਸਮੀਟਰਸ ਜਿਹੜੇ ਹੈਗੇ ਆ, ਉਹ ਰਿਲੀਜ਼ ਹੁੰਦੇ ਨੇ, ਜਿਹਦੇ ਨਾਲ ਆਦਮੀ ਜਿਹੜਾ ਹੈ ਉਹ ਬੜਾ ਪ੍ਰਸੰਨਚਿੱਤ ਮਹਿਸੂਸ ਕਰਦਾ ਹੈ। ਡੋਪਾਮਾਈਨ ਵੱਧਦਾ ਹੈ, ਸੈਰੋਟੋਨਿਨ ਵੱਧਦਾ ਹੈ, ਇਹਨਾਂ ਚੀਜ਼ਾਂ ਨਾਲ, ਮੈਡੀਟੇਸ਼ਨ ਨਾਲ ਵੱਧਦਾ ਹੈ, ਤਾਂ ਉਹਨੂੰ ਫਿਰ ਨਸ਼ੇ ਦੀ ਲੋੜ ਘੱਟ ਮਹਿਸੂਸ ਹੁੰਦੀ ਹੈ। ਘਬਰਾਹਟ ਜਿਹੜੀ ਹੈ, ਨਸ਼ੇ ਦੀ ਜ਼ਰੂਰਤ ਹੈ, ਉਹ ਕਾਫੀ ਘੱਟ ਮਹਿਸੂਸ ਹੁੰਦੀ ਹੈ ਤੇ ਉਹ ਪ੍ਰਸੰਨਚਿੱਤ ਰਹਿੰਦਾ ਹੈ। ਤਾਂ ਨਸ਼ਾ ਤਾਂ ਬੰਦਾ ਪ੍ਰਸੰਨਚਿੱਤ ਹੋਣ ਵਾਸਤੇ ਹੀ ਕਰਦਾ ਹੈ, ਤੇ ਜੇ ਅੰਦਰੋਂ ਪ੍ਰਸੰਨਚਿੱਤ ਕਰਨ ਵਾਲੇ ਹਾਰਮੋਨਸ ਰਿਲੀਜ਼ ਹੋਣਗੇ ਤਾਂ ਮੇਰੇ ਖਿਆਲ 'ਚ ਵੀ ਉਹ ਬਾਹਰੋਂ ਨਸ਼ੇ ਦੀ ਲੋੜ ਉਹਨੂੰ ਘੱਟ ਹੋਏਗੀ।
ਜੀ।
ਠੀਕ ਹੈ ਨਾ?
ਬਿਲਕੁਲ ਜੀ।
ਤਾਂ ਔਰ ਉਹਦੀ ਖੁਰਾਕ ਹੈਲਦੀ ਹੋਣੀ ਚਾਹੀਦੀ ਹੈ। ਖੁਰਾਕ ਦੇ ਵਿੱਚ ਫਰੂਟਸ, ਨਟਸ ਵਗੈਰਾ ਜਿਹੜੇ ਮੇਵੇ ਨੇ, ਅੱਛੀ ਖੁਰਾਕ ਜਿਹੜੀ ਹੈ, ਸਬਜ਼ੀਆਂ, ਹਰੀਆਂ ਸਬਜ਼ੀਆਂ, ਹਲਕੇ ਫੁਲਕੇ ਖਾਣੇ, ਮਸਾਲੇਦਾਰ ਭੋਜਨ ਤੋਂ ਬਚਣਾ ਚਾਹੀਦਾ ਹੈ। ਮੈਡੀਟੇਸ਼ਨ ਕਰਨੀ ਚਾਹੀਦੀ ਹੈ। ਲੰਬੀ ਸੈਰ ਵੀ ਇਹਦੇ 'ਚ ਕਾਫੀ ਰਾਹਤ ਦਿੰਦੀ ਹੈ। ਮੈਡੀਟੇਸ਼ਨ ਮੈਂ ਦੱਸ ਚੁੱਕਿਆ ਹਾਂ ਕਿ ਧਿਆਨ ਦੀਆਂ ਵਿਧੀਆਂ ਨੇ, ਕੁਝ ਯੋਗ ਦੀਆਂ ਵਿਧੀਆਂ ਨੇ, ਉਹਦੇ ਨਾਲ ਕਾਫੀ ਹੱਦ ਤੱਕ ਇਸ ਜਿਹੜੀ ਆਦਤ ਨੂੰ।
ਕੀ ਡਾਕਟਰ ਸਾਹਿਬ, ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੀ ਸ਼ਰਾਬ ਜਿੰਨੀ ਕੁ ਸਿਹਤ ਲਈ ਪੀਣੀ ਨੁਕਸਾਨਦਾਇਕ ਹੈ, ਉਸ ਤੋਂ ਵੀ ਜ਼ਿਆਦਾ ਨੁਕਸਾਨ ਇਸ ਦਵਾਈ ਦੇ ਨੇ ਇੱਕ ਵਿਅਕਤੀ ਲਈ?
ਜੀ, ਸ਼ਰਾਬ ਇੰਨਾ ਨੁਕਸਾਨ ਨਹੀਂ ਕਰਦੀ ਜਿੰਨਾ ਇਹ ਕਰ ਜਾਂਦੀ ਹੈ।
ਜੀ।
ਕਿਸੇ ਵੀ ਦਵਾ ਨੂੰ, ਕਿਸੇ ਵੀ, ਦੇਖੋ ਮੈਂ ਦੇਖਦਾ ਇੱਕ ਗੱਲ ਹੈ ਕਿ ਇੱਕ ਗਿਆਨੀ ਦੇ ਹੱਥ 'ਚ ਜ਼ਹਿਰ ਵੀ ਅੰਮ੍ਰਿਤ ਹੈ।
ਜੀ।
ਅਗਿਆਨੀ ਦੇ ਹੱਥ 'ਚ ਅੰਮ੍ਰਿਤ ਵੀ ਜ਼ਹਿਰ ਹੈ, ਉਹਨੂੰ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਦੇਗਾ ਤੋ ਸਹੀ ਹੱਥਾਂ 'ਚ ਦਿੱਤਾ ਗਿਆ ਕੋਈ ਵੀ ਇਲਾਜ ਜਿਹੜਾ ਹੈ ਉਹ ਆਦਮੀ ਲਈ ਵਰਦਾਨ ਸਾਬਤ ਹੁੰਦਾ ਹੈ।
ਅੰਮ੍ਰਿਤ ਵੀ ਜ਼ਹਿਰ ਹੈ। ਜੀ।
ਗਲਤ ਹੱਥਾਂ ਰਾਹੀਂ ਆਇਆ ਕੋਈ ਵੀ ਅੰਮ੍ਰਿਤ ਜਿਹੜਾ ਹੈ ਉਹਦੇ ਲਈ ਮੌਤ ਦਾ ਕਾਰਨ ਬਣ ਸਕਦਾ ਹੈ।
ਜੀ।
ਠੀਕ ਹੈ।
ਡਾਕਟਰ ਸਾਹਿਬ, ਇੱਕ ਦੇਖਿਆ ਕੁਝ ਵਿਅਕਤੀ, ਇਸ ਤੋਂ ਬਿਨਾਂ ਮੈਂ ਹੋਰ ਅਗਲੀ ਗੱਲ ਕਰਦਾ ਵੀ ਨਸ਼ਾ ਛਡਾਉਣ ਵਾਸਤੇ ਜਿਸ ਤੁਸੀਂ ਦਵਾਈ ਦਾ ਜ਼ਿਕਰ ਕੀਤਾ, ਉਸ ਤੋਂ ਬਿਨਾਂ ਮੈਂ ਇੱਕ ਹੋਰ ਦੇਖਿਆ ਵੀ ਜਿਹੜੇ ਸਾਡੇ ਓਟ ਕਲੀਨਿਕ ਨੇ, ਸਰਕਾਰ ਵੱਲੋਂ ਇੱਕ ਜੀਭ ਤੇ ਰੱਖਣ ਵਾਲੀ ਗੋਲੀ ਦਿੱਤੀ ਜਾਂਦੀ ਹੈ, ਉਹਦੇ ਵੀ ਕੋਈ ਨੁਕਸਾਨ ਨੇ ਵਿਅਕਤੀ ਲਈ ਜਾਂ ਮਤਲਬ ਓਨਾ ਨੁਕਸਾਨ ਨਹੀਂ ਹੈਗਾ?
ਜੀ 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 ਦੇਖੋ, ਸਪਸ਼ਟ ਇਹ ਹੈ ਕਿ ਮੇਰੇ ਕੋਲ ਜੋ ਤਜਰਬੇ ਦੀ ਗੱਲ ਹੈ, ਮੇਰੇ ਕੋਲੇ ਬਹੁਤ ਸਾਰੇ ਲੋਕ ਆਉਂਦੇ ਨੇ।
ਜੀ।
ਤੇ ਉਹ ਦਵਾਈਆਂ, ਚਲੋ ਕਿਸੇ ਨੂੰ ਗੋਡੇ ਦਰਦਾਂ ਦੀ ਪ੍ਰੋਬਲਮ ਹੈ, ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਕਿਸੇ ਨੂੰ ਲੀਵਰ ਦੀਆਂ ਕੁਝ ਸਮੱਸਿਆਵਾਂ ਨੇ, ਵੱਖ-ਵੱਖ ਰੋਗਾਂ ਦੇ ਇਲਾਜ ਲਈ ਮੇਰੇ ਕੋਲ ਆਉਂਦੇ ਨੇ। ਤਾਂ ਜਦੋਂ ਉਹਨਾਂ ਦੀ ਅਸੀਂ ਡਰੱਗ ਹਿਸਟਰੀ ਲੈਂਦੇ ਹਾਂ ਜਾਂ ਉਹਨਾਂ ਦੀ ਜਿਹੜੀ ਟੋਟਲ ਕੇਸ ਟੇਕਿੰਗ ਰਿਪੋਰਟ ਤਿਆਰ ਕਰਦੇ ਹਾਂ, ਤਾਂ ਉਹਦੇ ਚੋਂ ਕਾਫੀ ਸਾਰੇ ਲੋਕ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਮੈਂ ਜੀਭ ਤੇ ਰੱਖਣ ਵਾਲੀ ਗੋਲੀ ਖਾਣਾ।
ਜੀ, ਜੀ।
ਤੇ ਹੁਣ ਉਹ ਕਦੋਂ ਤੋਂ ਖਾ ਰਹੇ ਨੇ? ਜਦੋਂ ਉਹਨਾਂ ਦਾ ਤਜਰਬਾ ਦੇਖੀਏ, ਉਹ ਤਾਂ ਲੰਬੇ ਸਮੇਂ ਤੋਂ ਖਾ ਰਹੇ ਨੇ।
ਜੀ।
ਤੋਂ ਬਹੁਤ ਘੱਟ ਮਰੀਜ਼ ਐਸੇ ਹੋਣਗੇ ਜੇ ਜੀਭ ਦੇ ਹੇਠਾਂ ਰੱਖਣ ਵਾਲੀ ਗੋਲੀ ਜਿਹੜੀ ਹੈ ਉਹਨੂੰ ਛੱਡ ਚੁੱਕੇ ਹੋਣ। ਮੈਂ ਤਾਂ ਹਜੇ ਤੱਕ ਕੋਈ ਵੇਖਿਆ ਨਹੀਂ।
ਅੱਛਾ ਜੀ।
ਉਹ ਤੇ ਗੋਲੀ ਤੇ ਲੱਗ ਜਾਂਦੇ ਨੇ, ਨਸ਼ਾ ਤਾਂ ਨਸ਼ਾ ਹੀ ਹੈ।
ਹਾਂ ਬਿਲਕੁਲ ਜੀ, ਮੈਂ ਦੇਖਿਆ ਵੀ ਉਧਰੋਂ ਹਟ ਜਾਂਦੇ ਨੇ ਤੇ ਇਹਦੇ ਵਾਸਤੇ ਇੱਧਰ ਲੱਗ ਜਾਂਦੇ ਨੇ।
ਉਧਰ ਲੱਗ ਜਾਂਦੇ ਨੇ, ਲੇਕਿਨ ਉਹ ਵੀ ਓਪੀਐਮ ਗਰੁੱਪ ਦਾ ਹੀ ਨਸ਼ਾ ਹੈ।
ਜੀ।
ਅਗਰ ਕੋਈ ਭੁੱਕੀ ਖਾਂਦਾ ਹੈ, ਠੀਕ ਹੈ, ਉਹ ਓਪੀਐਮ ਗਰੁੱਪ ਦਾ ਉਹੀ ਨਸ਼ਾ ਉਹਨੂੰ ਸਰਕਾਰੀ ਤੌਰ ਤੇ ਮਾਨਤਾ ਪ੍ਰਾਪਤ ਦੇ ਦਿੱਤਾ ਗਿਆ।
ਜੀ।
ਸਾਡੇ ਸਿਸਟਮ ਸਰਕਾਰਾਂ ਦੇ ਨੇ ਵੱਖਰੇ ਨੇ, ਮੈਂ ਉਹਦੇ ਤੇ ਕੋਈ ਬਹੁਤਾ ਟਿੱਪਣੀ ਤਾਂ ਨਹੀਂ ਕਰੂੰਗਾ, ਪਰ ਮੋਟੀ ਜਿਹੀ ਗੱਲ ਇਹ ਹੈ ਵੀ ਘਰੇ ਕੱਢੀ ਸ਼ਰਾਬ ਜਿਹੜੀ ਹੈ ਉਹ ਤਾਂ ਗੈਰ ਕਾਨੂੰਨੀ ਹੋ ਗਈ।
ਜੀ।
ਸ਼ਰਾਬ ਸਰਕਾਰ ਵੇਚ ਰਹੀ ਹੈ ਠੇਕਿਆਂ ਤੇ, ਉਹ ਅੰਮ੍ਰਿਤ ਹੈ, ਉਹ ਰੂਹ ਅਫਜ਼ਾ ਤਾਂ ਹੈ ਨਹੀਂ, ਹੈ ਤਾਂ ਉਹ ਵੀ ਸ਼ਰਾਬ, ਲੇਕਿਨ ਉਹ ਮਾਨਤਾ ਪ੍ਰਾਪਤ ਹੈ।
ਜੀ। ਬਿਲਕੁਲ ਬਿਲਕੁਲ ਜੀ।
ਤੋ ਸਿਸਟਮ ਇੱਥੇ ਬਸ ਆਹੀ ਹੈ, ਇੰਨਾ ਕੁ ਫਰਕ ਹੈ।
ਜੀ। ਡਾਕਟਰ ਸਾਹਿਬ, ਸ਼ਰਾਬ ਦੀ ਗੱਲ ਤੁਸੀਂ ਕੀਤੀ, ਫਿਰ ਦੇਸੀ ਤੇ ਅੰਗਰੇਜ਼ੀ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਜਿਹੜੀ ਸੰਤਰਾ ਕਹਿ ਲਓ ਜਾਂ ਘਰ ਦੀ ਕੱਢੀ ਰੂੜੀ ਮਾਰਕਾ ਕਹਿ ਲਓ, ਫਿਰ ਇਹਨਾਂ ਚੋਂ ਨੁਕਸਾਨ ਵੱਧ ਕਿਹੜਾ ਕਰਦੀ ਹੈਗੀ?
ਜੀ। ਹੂੰ ਹੂੰ ਦੇਖੋ, ਸੰਤਰਾ ਜਿਹੜੀ, ਦੇਖੋ ਇਸ ਥੋੜੀ ਗ੍ਰੇਡਡ ਹੁੰਦੀ ਹੈ, ਉਹ ਅਨਗ੍ਰੇਡਡ ਹੁੰਦੀ ਹੈ।
ਜੀ।
ਠੀਕ ਹੈ, ਅੱਜ ਵੀ ਕੁਝ ਲੋਕਾਂ ਦਾ ਵਿਸ਼ਵਾਸ ਹੈ ਕਿ ਘਰ ਦੀ ਕੱਢੀ ਸ਼ਰਾਬ ਪੀਂਦੇ ਨੇ ਤੇ ਤੰਦਰੁਸਤ ਨੇ, ਠੇਕੇ ਦੀ ਸ਼ਰਾਬ ਉਹਨਾਂ ਨੂੰ ਨੁਕਸਾਨ ਕਰਦੀ ਹੈ, ਪਰ ਉਹ ਆਪੋ ਆਪਣੇ ਵਿਸ਼ਵਾਸ ਨੇ। ਇੱਥੇ ਵਿਗਿਆਨਕ ਤੱਥ ਕੁਝ ਹੋਰ ਨੇ, ਪਰ ਆਪੋ ਆਪਣੇ ਵਿਸ਼ਵਾਸ ਨੇ, ਹਨਾ।
ਜੀ ਜੀ।
ਤਾਂ ਦੇਖੋ, ਜੇ ਦੇਖਿਆ ਜਾਵੇ ਠੇਕੇ ਦੀ ਸ਼ਰਾਬ ਦਾ ਤੇ ਦੂਜੀ ਜਿਹੜੀਆਂ ਕੁਝ ਐਸੀਆਂ ਸ਼ਰਾਬਾਂ ਨੇ ਜਿਹੜੀਆਂ ਆਪਣਾ ਇਹ ਹੋ ਗਈ ਮੈਕਡਬਲ ਟਾਈਪ, ਉਹਨਾਂ ਦਾ ਸੋਰਸ ਤਾਂ ਸੇਮ ਹੀ ਆ।
ਜੀ।
ਹਾਂ, ਉਹ ਗੱਲ ਵੱਖਰੀ ਹੈ, ਦੂਜੀਆਂ ਜਿਹੜੀਆਂ ਮਹਿੰਗੀਆਂ ਸ਼ਰਾਬਾਂ ਨੇ ਉਹਨਾਂ ਦਾ ਸੋਰਸ ਥੋੜਾ ਵੱਖਰਾ, ਗ੍ਰੇਨ ਵਗੈਰਾ ਉਹਨੂੰ ਯੂਜ਼ ਕਰਦੇ ਆ ਉਹਨਾਂ 'ਚ, ਤੇ ਇਹ ਕਿ ਸ਼ੂਗਰ ਕੇਨ, ਗੰਨੇ ਦਾ ਰਸ ਯੂਜ਼ ਕਰਦੇ ਆ ਜਾਂ ਸੀਰਾ ਯੂਜ਼ ਕਰਦੇ ਆ।
ਜੀ।
ਤੋ ਮੋਟੇ ਤੌਰ ਤੇ ਦੇਖਿਆ ਜਾਵੇ ਨਸ਼ਾ ਹੈ ਤਾਂ ਨੁਕਸਾਨਦਾਇਕ।
ਜੀ।
ਪਰ ਗੱਲ ਇਹ ਹੈ ਵੀ ਇਹ ਨਸ਼ਾ ਸਾਡੇ ਪੰਜਾਬੀਆਂ 'ਚ ਬਹੁਤ ਜ਼ਿਆਦਾ ਹੈ। ਸ਼ਰਾਬ ਹੋ ਗਈ, ਭੁੱਕੀ, ਅਫੀਮ, ਹਰ ਤਰ੍ਹਾਂ ਦੇ ਨਸ਼ੇ ਪੰਜਾਬ 'ਚ ਵੱਧ ਨੇ।
ਜੀ।
ਤੇ ਮੋਟੇ ਤੌਰ ਤੇ ਜੇ ਆਪਾਂ ਦੇਖਦੇ ਹਾਂ ਤੇ ਨਸ਼ੇ 'ਚ ਤਾਂ ਹਰ ਬੰਦਾ ਹੈ।
ਜੀ।
ਕਿਸੇ ਨੂੰ ਦੌਲਤ ਦਾ ਨਸ਼ਾ ਹੈ, ਕਿਸੇ ਨੂੰ ਪਦ ਦਾ ਨਸ਼ਾ ਹੈ, ਕਿਸੇ ਨੂੰ ਧਰਮ ਦਾ ਨਸ਼ਾ ਹੈ, ਕੋਈ ਦੂਜੇ ਨਸ਼ੇ ਕਰੀ ਜਾਂਦਾ।
ਜੀ। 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 ਜੀ।
ਨਸ਼ਾ ਤਾਂ ਨਸ਼ਾ ਹੀ ਹੈ।
ਜੀ।
ਤਾਂ ਨਸ਼ਾ ਮੁਕਤ ਕੋਈ ਵਿਅਕਤੀ ਨਹੀਂ ਹੈ ਜਿਹੜਾ ਨਸ਼ਾ ਮੁਕਤ ਹੋ ਗਿਆ, ਜੀਵਨ ਉਹੀ ਜਿਉ ਰਿਹਾ।
ਬਿਲਕੁਲ।
ਜਿਹਨੂੰ ਕੋਈ ਵੀ ਨਸ਼ਾ ਨਹੀਂ ਹੈ, ਨਾ ਧਰਮ ਦਾ, ਨਾ ਜਾਤ ਦਾ, ਨਾ ਧਨ ਦਾ, ਨਾ ਪਦਵੀ ਦਾ, ਅਹੁਦੇ ਦਾ, ਜਿਹਨੂੰ ਕੋਈ ਨਸ਼ਾ ਨਹੀਂ, ਜਿਹੜਾ ਸਰਲ ਜੀਵਨ ਜਿਉ ਰਿਹਾ। ਪਰ ਇਹੋ ਜਿਹੇ ਲੋਕ ਤੁਹਾਨੂੰ ਬਹੁਤ ਘੱਟ ਮਿਲਣਗੇ ਜਿਹੜੇ ਸਰਲ ਜੀਵਨ ਜਿਉਣ ਵਾਲੇ ਬੰਦੇ ਨੇ, ਜਿਹੜੇ ਨਸ਼ਾ ਮੁਕਤ ਆਪਾਂ ਉਹਨੂੰ ਕਹਾਂਗੇ।
ਜੀ। ਜੀ।
ਇਹ ਨਹੀਂ ਹੈ ਕਿ ਕੋਈ ਆਦਮੀ ਸ਼ਰਾਬ, ਭੁੱਕੀ, ਅਫੀਮ ਜਾਂ ਕੋਈ ਮੈਡੀਕਲ ਨਸ਼ੇ ਲੈਂਦਾ।
ਜੀ।
ਤਾਂ ਨਸ਼ੇ ਤਾਂ ਹਰ ਬੰਦਾ ਹੀ ਨਸ਼ੇ 'ਚ ਹੀ ਹੈ।
ਬਿਲਕੁਲ ਜੀ, ਕੋਈ ਕਿਸੇ ਨਸ਼ੇ 'ਚ ਹੈ, ਕੋਈ ਕਿਸੇ ਨਸ਼ੇ 'ਚ ਹੈ ਜੀ। ਜੀ।
ਉਹ ਨਸ਼ਾ ਮੁਕਤ ਜੀਵਨ ਅਲੱਗ ਚੀਜ਼ ਹੈ।
ਹਾਂਜੀ ਡਾਕਟਰ ਸਾਹਿਬ, ਇੱਥੇ ਇੱਕ ਆਖਰੀ ਸਵਾਲ ਸਾਨੂੰ ਇਹ ਦੱਸੋ ਕਿ ਜਿਹੜੀ ਆਪਾਂ ਗੱਲ ਕਰਦੇ ਸੀ ਦਵਾਈ ਦੀ, ਸ਼ਰਾਬ ਛਡਾਉਣ ਵਾਲੀ, ਜੇ ਉਸ ਵਿਅਕਤੀ ਦੇ ਕੋਈ ਸਾਈਡ ਇਫੈਕਟ ਤੋਂ ਪੀੜਤ ਹੈ, ਫਿਰ ਉਹ ਕੀ ਕਰੇ ਹੁਣ?
ਜੀ। ਜੀ, ਉਸ ਨੂੰ ਤੁਰੰਤ ਨੇੜੇ ਕਿਸੇ ਵੀ ਕੁਆਲੀਫਾਈਡ ਡਾਕਟਰ ਨੂੰ ਤੁਰੰਤ ਸੰਪਰਕ ਕਰਨਾ ਚਾਹੀਦਾ।
ਜੀ।
ਜੇ ਉਹਦੀਆਂ ਹਾਲਤਾਂ ਐਮਰਜੈਂਸੀ ਵਾਲੀਆਂ ਆ ਗਈਆਂ ਤਾਂ ਤੁਰੰਤ ਚੰਗੇ ਕਿਸੇ ਵਧੀਆ ਹਸਪੀਟਲ 'ਚ ਉਹਨੂੰ ਐਡਮਿਟ ਕਰਵਾ ਦੇਣਾ ਚਾਹੀਦਾ ਤਾਂ ਕਿ ਉਹਦੀ ਜਾਨ ਬਚ ਸਕੇ।
ਜੀ। ਡਾਕਟਰ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।